ਪੰਜਾਬ ਸਰਕਾਰ ਹੈ ਅਨਕਰਪਸ਼ਨ ਨੂੰ ਲੈ ਕੇ ਸਖਤ ਨਜ਼ਰ ਆ ਰਹੀ ਹੈ। ਪ੍ਰਸ਼ਤਾਚਾਰ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਸਖਤ ਆਦੇਸ਼ ਦਿੱਤੇ ਗਏ ਨੇ। ਇਨਸਟਰਕਸ਼ਨਸ ਦਿੱਤੀਆਂ ਗਈਆਂ ਨੇ। ਆਹ ਇਨਸਟਰਕਸ਼ਨਸ ਸਾਰੇ ਜ਼ਿਲ੍ਹਾ ਦੇ ਡਿਸਟ੍ਰਿਕਟ ਮੈਜਿਸਟਰੇਟਸ, ਐਸ ਡੀਐਮਸ, ਐਸ ਐਸ ਪੀ ਸੇ ਐਸ ਐਚਓਜ਼ ਨੂੰ ਦਿੱਤੇ ਗਏ ਨੇ। ਆਪਣੇ ਇਲਾਕਿਆਂ 'ਚ ਪ੍ਰਸ਼ਤਾਚਾਰ ਰੋਕਣ ਦੇ ਆਰਡਰ ਦਿੱਤੇ ਗਏ ਨੇ। ਕਾਰਵਾਈ ਨਾ ਕੀਤੀ ਗਈ ਤੇ ਆਫੀਸਰ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ। ਸਖਤ ਆਦੇਸ਼, ਸਖਤ ਇਨਸਟਰਕਸ਼ਨਸ ਜੋ ਹੈ ਪੰਜਾਬ ਗਵਰਨਮੈਂਟ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਜਨਤਾ ਤੇ ਵਿਧਾਇਕਾਂ ਤੋਂ फीडबैक एस बाबत लिया जाएगा तो दफिस्ताचानू लेके पंजाब गवर्नमेंट पंजाब सरकार सख्त नजर आ रही है जबो ही सताज आमादी पार्टी सरकार आई सी उस दौरान भी एंटी करप्शन हेल्पलाइन नंबर जारी किया गया सी एंटी करप्शन कैंपेन जो है वो जारी किया गया सी जीरो टॉलरेंस टुवर्ड करप्शन सीएम पगवंत मान बार-बार अपने फाशनत escalation ਦਾ ਜ਼ਿਕਰ ਕਰਦੇ ਹੋਏ ਨਜ਼ਰ ਆਉਂਦੇ ਨੇ ਉਸ ਦੌਰਾਨ ਤੋਂ ਲੈ ਕੇ ਹੁਣ ਤੱਕ ਅਸੀਂ ਵੇਖਿਆ ਕਿ ਕਿਸਨੇ ਕਿਨਾਲ ਸਾਬਕਾ ਮੰਤਰੀਆਂ ਤੇ ਗਾਜ ਡਿੱਗੀ ਸੀ ਵਿਜਲ ਸਿੰਘ ਇੱਕ ਵੱਡਾ ਐਕਸ਼ਨ ਸਾਨੂੰ ਵੇਖਣ ਨੂੰ ਮਿਲਿਆ ਸੀ ਜਿਸ ਸਬੰਧ ਦੇ ਚਲਦੇ ਜੋ ਪ੍ਰਿਸ਼ਟ ਆਫਿਸਰ ਸੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਗਈ ਸੀ ਤੇ ਹੁਣ ਸਾਰੇ ਜ਼ਿਲ੍ਹਾ ਦੇ ਡਿਸਟ੍ਰਿਕਟ ਮੈਜਿਸਟਰੇਟਸ ਐਸ ਡੀ ਐਮਸ ਐਸ ਐਸ ਪੀਸ ਤੇ ਐਸ ਐਚ ਓਸ ਨੂੰ ਆਦੇਸ਼ ਦਿੱਤੇ ਗਏ ਨੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਆਪਣੇ ਇਲਾਕੇ ਅਚ ਪ੍ਰਿਸ਼ਟਾਚਾਰ ਰੋਕੀ ਜਾਏ ਨਹੀਂ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਮੇਨਾ ਮੇਸੋਗੀ ਪੰਚਤ ਕਪਾਈ ਫੋਨ ਜੋਏ ਨੇ ਪੰਕਜ ਕੀ ਕੁਝ ਆਦੇਸ਼ ਸੀਨੀਅਰ ਅਫਸਰਸ ਨੂੰ ਦੇਖੋ ਅਗਲੇ ਮਹੀਨੇ ਦੇ ਵਿੱਚ ਵੱਡਾ ਐਕਸ਼ਨ ਜਿਹੜਾ ਹੋਇਆ ਕੁਝ ਅਧਿਕਾਰੀਆਂ ਦੇ ਉੱਤੇ ਦੇਖਣ ਨੂੰ ਮਿਲ ਸਕਦਾ ਹੈ ਕਿਉਂਕਿ ਕਈ ਥਾਵਾਂ ਤੋਂ ਸ਼ਿਕਾਇਤ ਜਿਹੜੀ ਉਹ ਸਾਹਮਣੇ ਆ ਰਹੀ ਸੀ ਕਿ ਡੇਕਾ ਪਬਲਿਕ ਜਦੋਂ ਕੰਮ ਤੇ ਲਈ ਜਾਂਦੀ ਹੈ ਤਾਂ ਅਧਿਕਾਰੀ ਟਾਲ ਮਟੋਲ ਕਰਦੇ ਨੇ ਜਾਂ ਕਈ ਥਾਵਾਂ ਦੇ ਉੱਤੇ ਪੈਸੇ ਵੀ ਜਿਹੜੇ ਨੇ ਉਹ ਮੰਗੇ ਜਾਂਦੇ ਨੇ ਜੇਕਰ ਹੁਣ ਇਸ ਤਰੀਕੇ ਦੀ ਕੋਈ ਸ਼ਿਕਾਇਤ ਸਾਹਮਣੇ ਆਉਂਦੀ ਹੈ ਅਧਿਕਾਰੀ ਦੇ ਖਿਲਾਫ ਸਬੂਤ ਮਿਲਦੇ ਨੇ ਤਾਂ ਫਿਰ ਐਕਸ਼ਨ ਜਿਹੜਾ ਵਾ ਉਹ ਹੋ ਸਕਦਾ ਔਰ ਇਸੇ ਵਜ੍ਹਾ ਕਰਕੇ ਇੱਕ ਪੰਜਾਬ ਸਰਕਾਰ ਦੇ ਵੱਲੋਂ ਚਿੱਠੀ ਜਿਹੜੀ ਹੈ ਸੂਬੇ ਦੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਡੀਸੀ ਔਰ तमाम ਸੀਨੀਅਰ ਅਧਿਕਾਰੀਆਂ ਨੂੰ ਜਿਹੜੀ ਭੇਜੀ ਗਈ ਹੈ ਕਿ ਜੇਕਰ ਕੋਈ ਐਮਐਲਏ ਸ਼ਿਕਾਇਤ ਕਰਦਾ ਹੈ ਜਾਂ ਫਿਰ ਜਨਤਾ ਸ਼ਿਕਾਇਤ ਕਰਦੀ ਹੈ ਕਿ ਕਿਤੇ ਕ腐ਸ਼ਨ ਦਾ ਮਾਮਲਾ ਸਾਹਮਣੇ ਆ ਰਿਹਾ ਹੈ ਤਾਂ ਫਿਰ ਸਿੱਧੇ ਤੌਰ ਤੇ ਗੱਲ ਜਿਹੜੀ ਹੈ ਉਹ ਐਸਐਸਪੀ ਐਸਟੀਓ ਦੇ ਉੱਤੇ ਦੇਖ ਸਕਦੀ ਹੈ ਕਿਉਂਕਿ ਕਈ ਥਾਣਿਆਂ ਤੋਂ ਵੀ ਸ਼ਿਕਾਇਤਾਂ ਸਾਹਮਣੇ ਆਉਂਦੀ ਹੈ ਕਿ ਐਸਐਸਓ ਸੁਣਵਾਈ ਨਹੀਂ ਕਰਦੇ ਜਾਂ ਐਫਆਈਆਰ ਜਿਸਟਰ ਕਰਨ ਦੇ ਸ਼ਿਕਾਇਤ ਜਿਸਟਰ ਕਰਨ ਦੇ ਬਦਲੇ ਪੈਸੇ ਮੰਗੇ ਜਾਂਦੇ ਨੇ ਤਾਂ ਹੁਣ ਪੰਜਾਬ ਸਰਕਾਰ ਅਗਲੇ 3 ਮਹੀਨਿਆਂ ਦੇ ਵਿੱਚ ਕਈ ਥਾਈਂ ਦੇ ਉੱਤੇ ਜਿਹੜੀਆਂ ਸ਼ਿਕਾਇਤਾਂ ਸਾਹਮਣੇ ਆ ਰਹੀਆਂ ਨੇ ਉੱਥੇ ਕਾਰਵਾਈ ਕਰਦੀ ਹੋਈ ਨਜ਼ਰ ਆ ਸਕਦੀ ਹੈ ਜੀ ਚਲੋ ਬਹੁਤ-ਬਹੁਤ ਸ਼ੁਕਰੀਆ ਪੰਕਸਨ तमाम जानकारी देले कि ते ਕਿਤਨਾ ਕਿਤੇ ਹੁਣ ਪੰਜਾਬ ਗਵਰਨਮੈਂਟ ਸਖਤ ਨਜ਼ਰ ਆ ਰਹੀ ਹੈ ਸਖਤ ਆਦੇਸ਼ ਇਨਸਟਰਕਸ਼ਨਸ ਦਿੱਤੀਆਂ ਗਈਆਂ ਨੇ ਸਾਰੇ ਜ਼ਿਲ੍ਹਾ ਦੇ ਡਿਸਟ੍ਰਿਕਟ ਮੈਜਿਸਟਰੇਟਸ ਐਸਡੀਐਮ ਤੇ ਐਸਐਸਪੀਜ਼ ਤੇ ਐਸਐਚਓਜ਼ ਨੂੰ ਆਦੇਸ਼ ਦਿੱਤੇ ਗਏ ਨੇ ਕਿ ਕੋਈ ਵੀ ਕਾਰਵਾਈ ਕੋਈ ਵੀ ਉਹਨਾਂ ਦੇ ਕੋਲ ਕੰਪਲੇਨ ਆਂਦੀ ਹੈ ਤੇ ਉਸ ਦੌਰਾਨ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਜੇ ਕੋਈ ਵੀ ਕਾਰਵਾਈ ਸਟੈਪ ਨਹੀਂ ਲਿਆ ਜਾਂਦਾ ਤੇ ਆਫੀਸਰਜ਼ ਦੇ ਖਿਲਾਫ ਹੀ ਬੰਦੀ ਕਾਰਵਾਈ ਜੋ ਹੈ ਉਹ ਕੀਤੀ ਜਾਏਗੀ ਜਨਤਾ ਤੇ ਵਿਧਾਇਕਾ ਤੋਂ ਫੀਡਬੈਕ ਲਿਆ ਜਾਏਗਾ